ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਸ਼੍ਰੀ ਵਾਲਮੀਕ ਭਗਵਾਨ ਜੀ, ਜਿਸ ਦੀਆਂ ਉੱਚੀਆਂ ਸ਼ਾਨਾਂ, ਜਿਸ ਦੇ ਦਰ ਤੋਂ ਲਿੱਤੀ ਸ਼ਕਤੀ ਲੱਖਾਂ ਸ਼ਕਤੀਵਾਨਾ। ਧੰਨ ਸ਼੍ਰੀ ਵਾਲਮੀਕ ਜੀ, ਗਿਆ ਤਰ ਜੋ ਸ਼ਰਨ ਤੇਰੀ ਆਇਆ, ਕਰ ਲਈ ਸਫਲ ਜ਼ਿੰਦਗੀ ਤੇਰੀ ਕਰਨੀ ਦਾ ਭੇਤ ਜਿਸ ਪਾਇਆ। ਸ਼ਰਧਾ 'ਚ ਫੁੱਲ ਰੱਖ ਕੇ ਤੇਰੀ ਧਰਤੀ ਨੇ ਆਰਤੀ ਉਤਾਰੀ। ਜੁਗੋ ਜੁਗ ਰਹਿ ਪਾਲਦਾ, ਚੌ ਜੁਗਾਂ 'ਚ ਤੇਰੀ ਸਰਦਾਰੀ। ਪਾਪੀਆਂ ਦੇ ਪਾਪ ਤੂੰ ਕੱਜਦਾ, ਤੇਰੀ ਮਿਹਰ ਦਾ ਸਤਿਗੁਰ ਸਾਇਆ। ਧੰਨ ਸ਼੍ਰੀ ਵਾਲਮੀਕ ਜੀ, ਗਿਆ ਤਰ ਜੋ ਤੇਰੀ ਸ਼ਰਨ ਆਇਆ, ਕਰ ਲਈ ਸਫਲ ਜ਼ਿੰਦਗੀ ਤੇਰੀ ਕਰਨੀ ਦਾ ਭੇਤ ਜਿਸ ਪਾਇਆ। ਤੇਰੇ ਕੋਲੋਂ ਲਵੇ ਰੋਸ਼ਨੀ ਹਰ ਮੰਦਰ ਮਸੀਤ ਸ਼ਵਾਲਾ। ਚੰਨ ਤਾਰੇ ਅੰਬਰਾਂ ਦੇ ਤੇਰੇ ਨਾਮ ਦੀ ਫੇਰਦੇ ਮਾਲਾ। ਰਿਸ਼ੀ ਵਾਲਮੀਕ ਤੇਰੀ ਸ਼ਕਤੀ ਨੇ ਥੰਮ੍ਹਾਂ ਬਿਨ ਅਸਮਾਨ ਟਿਕਾਇਆ। ਧੰਨ ਸ਼੍ਰੀ ਵਾਲਮੀਕ ਜੀ, ਗਿਆ ਤਰ ਜੋ ਤੇਰੀ ਸ਼ਰਨ ਆਇਆ, ਕਰ ਲਈ ਸਫਲ ਜ਼ਿੰਦਗੀ ਤੇਰੀ ਕਰਨੀ ਦਾ ਭੇਤ ਜਿਸ ਪਾਇਆ। ਅੱਖਾਂ ਵਿੱਚ ਅਕਸ਼ ਤੇਰੀ, ਦਿਲ ਵਿੱਚ ਤੇਰੀਆਂ ਤਸਵੀਰਾਂ, ਤੇਰਿਆ ਭੰਡਾਰਿਆਂ ਚੋਂ ਲੀਤੀ ਸ਼ਕਤੀ ਸਮੇਂ ਦਿਆ ਗੁਰੂਆ ਪੀਰਾ। ਤੂੰ ਹੀ ਇਹ ਗੁਰੂ ਪੂਰਨ ਦਾ ਵਿੱਚ ਸੰਗਤਾਂ ਮਾਣ ਵਧਾਇਆ। ਧੰਨ ਸ਼੍ਰੀ ਵਾਲਮੀਕ ਜੀ, ਗਿਆ ਤਰ ਜੋ ਤੇਰੀ ਸ਼ਰਨ ਆਇਆ, ਕਰ ਲਈ ਸਫਲ ਜ਼ਿੰਦਗੀ ਤੇਰੀ ਕਰਨੀ ਦਾ ਭੇਤ ਜਿਸ ਪਾਇਆ। ਜੇ ਰਿਸ਼ੀ ਨਾ ਰਮਾਇਣ ਲਿਖਦੇ, ਕਿਵੇਂ ਰਾਮ ਜੀ ਦਾ ਹੁੰਦਾ ਅਵਤਾਰ? ਪਾਪਾਂ ਦੀ ਨਾ ਲੰਕਾ ਸੜਦੀ ਤੇ ਨਾ ਰਾਖਸ਼ਾਂ ਦਾ ਹੁੰਦਾ ਉਧਾਰ। ਪ੍ਰਾਚੀਨ ਸਭਿਅਤਾ ਦੇ ਕਿਵੇਂ ਕਵੀ ਲਿਖਦੇ ਇਤਿਹਾਸ? ਚਾਵਾਂ ਨਾਲ ਸ਼੍ਰੀ ਰਾਮ ਜੀ ਜੇ ਨਾ ਕੱਟਦੇ ਕਦੇ ਬਨਵਾਸ, ਤਖਤ ਵਿਭੀਸ਼ਣ ਨੂੰ ਕਦੇ ਮਿਲਦਾ ਨਾ ਵਿੱਚ ਸੰਸਾਰ। ਜੇ ਰਿਸ਼ੀ ਨਾ ਰਮਾਇਣ ਲਿਖਦੇ, ਕਿਵੇਂ ਰਾਮ ਜੀ ਦਾ ਹੁੰਦਾ ਅਵਤਾਰ? ਪਾਪਾਂ ਦੀ ਨਾ ਲੰਕਾ ਸੜਦੀ ਤੇ ਨਾ ਰਾਖਸ਼ਾਂ ਦਾ ਹੁੰਦਾ ਉਧਾਰ। ਜਿਹਨੇ ਕਾਲ ਪਾਵੇ ਦੇ ਨਾਲ ਬੰਨਿਆ, ਸ਼ਕਤੀ ਦੇ ਰਥ ਚੜ੍ਹ ਕੇ, ਖੂਨ ਸਾਧੂਆਂ ਦਾ ਜਿਹਨੇ ਸੀ ਨਿਚੋੜਿਆ, ਪਾਪਾਂ ਵਾਲੀ ਛੁਰੀ ਫੜ ਕੇ।
ਧਰਮ ਦਿਆ ਵੈਰੀਆਂ ਨੂੰ ਕਿਹੜਾ ਉਹਦੇ ਬਿਨਾਂ ਸਕਦਾ ਸੀ ਮਾਰ। ਜੇ ਰਿਸ਼ੀ ਨਾ ਰਮਾਇਣ ਲਿਖਦੇ, ਕਿਵੇਂ ਰਾਮ ਜੀ ਦਾ ਹੁੰਦਾ ਅਵਤਾਰ। ਪਾਪਾਂ ਦੀ ਨਾ ਲੰਕਾ ਸੜਦੀ ਤੇ ਨਾ ਰਾਖਸ਼ਾਂ ਦਾ ਹੁੰਦਾ ਉਧਾਰ। ਜੁਗਾਂ ਦੀ ਅਹੱਲਿਆ ਨੂੰ ਦਿੰਦਾ ਕੌਣ ਜ਼ਿੰਦਗੀ ਦਾ ਦਾਨ। ਨਿਰਜਨ ਭੀਲਣੀ ਨੂੰ ਕਿਹਨੇ ਦੇਣਾ ਸੀ ਇੰਨਾ ਸਨਮਾਨ। ਪੂਰਨ ਪਿਆਰੇ ਧਰਮ ਦਾ ਕਿਵੇਂ ਜੱਗ ਵਿੱਚ ਹੁੰਦਾ ਪ੍ਰਚਾਰ। ਜੇ ਰਿਸ਼ੀ ਨਾ ਰਮਾਇਣ ਲਿਖਦੇ, ਕਿਵੇਂ ਰਾਮ ਜੀ ਦਾ ਹੁੰਦਾ ਅਵਤਾਰ। ਪਾਪਾਂ ਦੀ ਨਾ ਲੰਕਾ ਸੜਦੀ ਤੇ ਨਾ ਰਾਖਸ਼ਾਂ ਦਾ ਹੁੰਦਾ ਉਧਾਰ। ਦੋਹਰਾ। ਧੰਨ ਧੰਨ ਸਤਿਗੁਰੂ ਸ੍ਰੀ ਵਾਲਮੀਕ ਭਗਵਾਨ, ਆਦਿ ਪੁਰਖ ਬ੍ਰਹਮੰਡ ਦੇ ਕਰਤਾ ਪੂਰਨ ਸ਼ਕਤੀਵਾਨ। ਵਾਲਮੀਕ ਭਗਵਾਨ ਦੀ ਇਹ ਧਰਤੀ ਨਹੀਂ, ਕੋਟਨ ਕੋਟ ਮੇਰੀ ਨਮਸਕਾਰ ਤੈਨੂੰ। ਸ਼ਰਧਾ ਪਿਆਰ ਅਧਿਕਤ ਸਤਿਕਾਰ ਦੇ ਨਾਲ ਅੱਜ ਪੂਜਦਾ ਪਿਆ ਸੰਸਾਰ ਤੈਨੂੰ। ਤਾਰਾ ਤੂੰ ਸੰਸਾਰ ਦੀ ਆਖੀਆ ਦਾ, ਤੇਰਿਆ ਕਿਣਕਿਆਂ ਚ ਕਰਾਮਾਤ ਬੰਦ ਹੈ। ਤੇਰੇ ਇਸ ਸਰੋਵਰ ਦੇ ਕਤਰਿਆਂ 'ਚ ਦੁਖੀਆਂ ਵਾਸਤੇ ਆਬੇ ਹਯਾਤ ਬੰਦ ਹੈ। ਤੇਰੇ ਵਿੱਚ ਉਹ ਆਤਮਾ ਵਸਦੀ ਏ, ਸ਼ਕਤੀ ਨਾਲ ਸੰਸਾਰ ਬਣਾਇਆ ਇੱਥੇ। ਨੀਤੀਵਾਨ ਧਰਮੀ ਜਾਚਕ ਮੁਕਤੀਆਂ ਦੇ ਆਉਂਦੇ ਚੱਲ ਕੇ ਬਰਕਤਾਂ ਲੈਣ ਇੱਥੇ। ਦੁਨੀਆ ਵਾਸਤੇ ਭੋਜ ਦੇ ਪੱਤਰਾਂ ਤੇ ਹੱਥੀਂ ਰੱਬ ਨੇ ਰਚੀ ਰਮਾਇਣ ਇੱਥੇ। ਸ਼ਰਧਾ ਨਾਲ ਜੇ ਵੇਖੀਏ ਫੈਨ ਦਿਸਦੇ ਆਦਿ ਕਵੀ ਭਗਵਾਨ ਦੇ ਚਿੰਨ੍ਹ ਇੱਥੇ। ਘਰੋਂ ਕੱਢੀ ਹੋਈ ਜਨਕ ਦੀ ਪੁੱਤਰੀ ਨੇ ਆ ਕੇ ਕੱਟੇ ਮੁਸੀਬਤਾਂ ਦੇ ਦਿਨ ਇੱਥੇ। ਇਹ ਉਹ ਧਰਤ ਸੁਲੱਖਣੀ ਜੱਗ ਉੱਤੇ ਲਵ ਕੁਸ਼ ਦਾ ਹੋਇਆ ਅਵਤਾਰ ਇੱਥੇ। ਬੰਸ਼ ਜੱਗ ਤੇ ਬੇਦੀਆ ਸੋਢੀਆ ਦਾ ਪ੍ਰਗਟ ਆਪ ਕੀਤਾ ਸਿਰਜਣਹਾਰ ਇੱਥੇ। ਸੈਨਾ ਸਣੇ ਘੋੜਾ ਚੱਕਰਵਰਤੀਆ ਦਾ ਤੂੰ ਹਾਂ ਬਾਲਾ ਫੜ ਕੇ ਫੜ ਕੇ ਬਾਲਾ ਦੋਹਾਂ ਬਾਲਾ ਬੱਧਾ ਆਣ ਇੱਥੇ। ਫਤਿਹ ਸੂਰਮਾ ਲੰਕਾ ਤੇ ਪਾਉਣ ਵਾਲਾ ਹੋਇਆ ਰਾਮ ਅਵਤਾਰ ਕਮਾਨ ਇੱਥੇ। ਛੱਟਾ ਅਮਰਤੀ ਮਾਰ ਕੇ ਮੋਈ ਹੋਈ ਸੈਨਾ ਅਮਰ ਕੀਤੀ ਰੱਬੀ ਵੈਦ ਇੱਥੇ। ਰਾਮ ਭਗਤ ਮਹਾਵੀਰ ਨੂੰ ਤੂੰ ਵੀਰਾ ਕੱਚੀ ਤੰਦ ਅੰਦਰ ਕੀਤਾ ਕੈਦ ਇੱਥੇ। ਇਹੋ ਥਾਂ ਹੈ ਸਮਝ ਕੇ ਰਾਮ ਤੀਰਥ, ਜਿਸ ਦੀ ਰਾਮ ਪਰਦਖਣਾ ਕਰਨ ਆਏ। ਅਜਰ ਅਮਰ ਮਹਰਸ਼ੀ ਦੇ ਚਰਨਾਂ ਅੰਦਰ ਭੇਟਾ ਫੁੱਲ ਅਧੀਕਤ ਦੇ ਧਰਨ ਆਏ। ਕਲਯੁਗ ਵਿੱਚ ਇੱਥੇ ਗੁਰੂ ਗਿਆਨਨਾਥ ਜੀ ਨੇ ਮੁੜ ਕੇ ਕੌਮ ਦੀ ਖਾਤਰ ਪਰਉਪਕਾਰ ਕੀਤਾ। ਸਾਲਾਂ ਬੱਧੀ ਤਪੱਸਿਆ ਕਰ ਕਰਕੇ ਆਦਿ ਕਵੀ ਦਾ ਜਿਹਾ ਪ੍ਰਚਾਰ ਕੀਤਾ। ਵਾਲਮੀਕੀਆਂ ਦਾ ਤੀਰਥ ਇਹ ਜਿੱਥੇ ਵਾਲਮੀਕੀਆਂ ਦਾ ਕੌਡੀ ਮੁੱਲ ਨਹੀਂ ਸੀ। ਵਾਲਮੀਕ ਭਗਵਾਨ ਦੇ ਦਰਸ਼ਨਾਂ ਦੀ ਵਾਲਮੀਕੀਆਂ ਨੂੰ ਜਿੱਥੇ ਖੁੱਲ੍ਹ ਨਹੀਂ ਸੀ। ਸ਼ੂਦਰ ਆਖ ਕੇ ਤੀਰਥ ਦੇ ਵਾਰਸਾਂ ਨੂੰ ਜਦੋਂ ਬਾਹਰ ਖਲਿਹਾਰਿਆ ਜਾ ਰਿਹਾ, ਵਾਲਮੀਕ ਦੇ ਜਦੋਂ ਪੁਜਾਰੀਆਂ ਨੂੰ ਪਸ਼ੂਆਂ ਵਾਂਗ ਦੁਰਕਾਰਿਆ ਜਾ ਰਿਹਾ, ਖਾ ਕੇ ਤਰਸ ਉਦੋਂ ਗੁਰੂ ਗਿਆਨਨਾਥ ਜੀ ਨੇ ਜਿਉਣਾ ਸੁੱਖਾਂ ਦਾ ਸਦਾ ਲਈ ਛੱਡ ਦਿੱਤਾ। ਵਾਲਮੀਕ ਭਗਵਾਨ ਦੇ ਤੀਰਥ ਉੱਤੇ ਝੰਡਾ ਤੀਰ ਕਮਾਨ ਦਾ ਗੱਡ ਦਿੱਤਾ। ਆਏ ਜਲਜਲੇ ਚੜ੍ਹੇ ਤੂਫਾਨ ਲੱਖਾ, ਗੁਰੂ ਗਿਆਨਨਾਥ ਸਤਿਗੁਰ ਉੱਕਾ ਡੋਲਿਆ ਨਾ। ਲੜਿਆ ਨਾਲ ਹਨੇਰੀਆ ਡਾਹਿਆ ਛਾਤੀ, ਪਰ ਕੌੜਾ ਸ਼ਬਦ ਜ਼ਬਾਨ ਤੋਂ ਬੋਲਿਆ ਨਾ। ਸਣੇ ਸਾਧੂਆ ਜੇਲ੍ਹ ਦੇ ਵਿੱਚ ਜਾ ਕੇ ਕੌਮ ਲਈ ਕੁਰਬਾਨੀਆਂ ਕੀਤੀਆਂ ਨੇ। ਕਸ਼ਟ ਸਹਿ ਸਹਿ ਕੇ ਬੰਦੀਖਾਨਿਆਂ ਤੋਂ ਕਾਇਮ ਕੌਮੀ ਨਿਸ਼ਾਨੀਆਂ ਕੀਤੀਆਂ ਨੇ। ਭੋਰਾ ਸਾਹਿਬ ਹੈ ਅਜੇ ਗਵਾਹ ਜਿੱਥੇ ਮੇਰੇ ਸਤਿਗੁਰਾਂ ਲਾਈਆਂ ਸਮਾਧੀਆਂ ਸੀ। ਕੌਮੀ ਅਣਖ ਸਵੈਮਾਨ ਦੀ ਰੱਖਿਆ ਲਈ ਜਿੱਥੇ ਫਿਰਕੂਆਂ ਤੋਂ ਲਾਠੀਆਂ ਖਾਧੀਆਂ ਸੀ। ਛਪਰੀ ਛੰਨ ਨਾ ਕੋਠਾ ਨਾ ਆਸਰਾ ਕੋਈ, ਗੁਰੂ ਰੜੇ ਉੱਤੇ ਡੇਰੇ ਲਾਈ ਰੱਖੇ। ਵਾਲਮੀਕ ਭਗਵਾਨ ਦੇ ਆਸਰੇ ਤੇ ਦੀਵੇ ਝੱਖੜਾਂ ਵਿੱਚ ਜਗਾਈ ਰੱਖੇ। ਸਵਾਸ ਸਵਾਸ ਭਗਵਾਨ ਦੇ ਲਾ ਲੇਖੇ, ਪੂੰਜੀ ਇੰਜ ਭਗਵਾਨ ਦੀ ਧਰਤ ਗੁਰੂ। ਸ਼ਿਵ ਜੀ ਵਾਂਗ ਸਮਾਧੀ ਲਾ ਕੇ ਤੇ ਬਾਰਾਂ ਸਾਲ ਦਾ ਰੱਖਿਆ ਵਰਤ ਗੁਰੂ। ਲੈ ਕੇ ਦੇਣ ਲਈ ਹੱਕ ਇਨਸਾਨੀਅਤ ਦਾ ਟੱਕਰ ਲਈ ਗੁਰੂ ਗੁਨਾਹਗਾਰਾਂ ਦੇ ਨਾਲ। ਫਿਰਕੂ ਲੀਡਰਾਂ ਜਾਤ ਅਭਿਮਾਨੀਆਂ ਨੇ ਇਸ ਦਾ ਪਰਖਿਆ ਇਸ਼ਕ ਤਲਵਾਰਾਂ ਦੇ ਨਾਲ। ਜੋਤ ਗੁਰੂ ਚ ਸ੍ਰੀ ਵਾਲਮੀਕ ਜੀ ਦੇ ਜੀਵਨ ਜੱਗ ਲਈ ਬੇਮਿਸਾਲ ਸੋਹਣਾ। ਇਸੇ ਲਈ ਇਸ ਧਰਮ ਦੇ ਦੇਵਤੇ ਦਾ ਦਿਨ ਦਿਨ ਵੱਧਦਾ ਗਿਆ ਇਕਬਾਲ ਸੋਹਣਾ। ਹੁਣ ਵਾਲਮੀਕ ਭਗਵਾਨ ਦੇ ਮੰਦਰਾਂ ਦੀਆਂ ਨਵੀਆਂ ਕੀਤੀਆਂ ਗੁਰਾਂ ਉਸਾਰੀਆਂ ਨੇ। ਵਾਲਮੀਕ ਭਗਵਾਨ ਦੇ ਨਾਮ ਉੱਤੇ ਮਾਇਆ ਭੇਟ ਕੀਤੀ ਪਰਉਪਕਾਰੀਆਂ ਨੇ।
ਸਿੰਗਾਪੁਰ, ਅਫਰੀਕਾ, ਅਮਰੀਕਾ, ਇੰਗਲੈਂਡ ਵਿੱਚੋਂ ਆਉਂਦੇ ਦਰਸ਼ਨਾਂ ਲਈ ਸ਼ਰਧਾਵਾਨ ਇੱਥੇ। ਸ਼੍ਰੀ ਵਾਲਮੀਕ ਦੇ ਭਰੇ ਭੰਡਾਰਿਆਂ ਚੋਂ ਸਤਿਗੁਰ ਬਖਸ਼ਦੇ ਮੁਕਤੀ ਦਾਨ ਇੱਥੇ। ਵਾਲਮੀਕ ਭਗਵਾਨ ਦਾ ਇਹ ਮੰਦਰ, ਰਹੇ ਨਾਮ ਦੀ ਚੜਖੜੀ ਗੁਲਜ਼ਾਰ ਇੱਥੇ। ਸੇਵਾ, ਧਰਮ, ਪਿਆਰ ਤੇ ਬੰਦਗੀ ਦਾ ਕਲਯੁਗ ਵਿੱਚ ਹੋ ਰਿਹਾ ਪ੍ਰਚਾਰ ਜਿੱਥੇ। ਗੁਰੂ ਗਿਆਨਨਾਥ ਜੀ ਸੇਵਾ ਦਾ ਕੁੰਭ ਲਾਇਆ, ਜੀਵਨ ਦਾਨੀਓ ਸਫਲ ਕਮਾਈ ਕਰ ਲਓ। ਬੈਠਣ ਲਈ ਭਗਵਾਨ ਦੀ ਗੋਦ ਅੰਦਰ ਆਪਣੇ ਆਪ ਦੀ ਆਪ ਅਗਵਾਈ ਕਰ ਲਓ। ਮੇਰੇ ਗੁਰਾਂ ਦੀ ਰੀਝ ਹੈ ਇਸ ਮੰਦਰ, ਆਦਿ ਕਵੀ ਵਾਂਗਰ ਬੇਮਿਸਾਲ ਹੋਵੇ। ਇਸ ਤੇ ਚਮਕਦਾ ਸੋਨੇ ਦਾ ਗੁੰਬਦ ਜੜਿਆ ਹੀਰਿਆ ਲਾਲਾਂ ਦੇ ਨਾਲ ਹੋਵੇ। ਲੱਗੀ ਭੀੜ ਹੈ ਇਸ ਸਥਾਨ ਉੱਤੇ, ਨੇਕੀ ਨਿਮਰਤਾ ਨਾਲ ਸ਼ਿੰਗਾਰਿਆ ਦੀ। ਸਿੱਧੀ ਨਾਲ ਸਵਰਗਾਂ ਦੇ ਸਾਂਝ ਹੋਵੇ ਇਸ ਦੇ ਗੁੰਬਦਾਂ ਤੇ ਮਨਾਰਿਆਂ ਦੀ। ਇਥੋਂ ਆਣ ਕੇ ਤੇ ਮਾਵਾਂ ਜੱਗ ਦੀਆਂ ਮੰਗਣ ਲਵ ਕੁਸ਼ ਜਿਹੇ ਪੂਰਨ ਵੀਰ ਪੁੱਤਰ, ਜਿਹੜੇ ਦੇਸ਼ ਤੇ ਕੌਮ ਦੀ ਕਰਨ ਰਾਖੀ ਬਣ ਕੇ ਧਰਮ ਦੇ ਦੇ ਲਈ ਸ਼ਮਸ਼ੀਰ ਪੁੱਤਰ। ਦੋਹਰਾ। ਗੁਰੂ ਗਿਆਨਨਾਥ ਭਗਵਾਨ ਸਨ ਪੂਰਨ ਸ਼ਕਤੀਵਾਨ, ਹੁਕਮ ਜਿਹਦੇ ਚ ਸੂਰਜ ਚੰਨ ਧਰਤੀ ਤੇ ਅਸਮਾਨ। ਉੱਘਾ ਅਸਥਾਨ ਜਦੋਂ ਹੋ ਗਿਆ ਜਹਾਨ ਉਤੇ। ਆਦਿ ਕਵੀ ਸ਼੍ਰੀ ਵਾਲਮੀਕ ਭਗਵਾਨ ਮਿਹਰਬਾਨ ਦਾ। ਸ਼ਰਧਾ ਦੇ ਨਾਲ ਜੱਗ ਆਉਣ ਲੱਗਾ, ਯਾਤਰਾ ਨੂੰ ਖੋਲਿਆ ਭੰਡਾਰਾ ਗੁਰੂ ਗਿਆਨ ਨੇ ਗਿਆਨ ਦਾ। ਸਵਰਗਾਂ ਦੇ ਨਾਲ ਸਾਂਝ ਪਾਈ ਇਹਦੇ ਗੁੰਬਦਾਂ ਨੇ, ਪੱਤਾ ਪੱਤਾ ਪਤਾ ਦੇਵੇ ਇਸ ਦੇ ਨਿਸ਼ਾਨ ਦਾ। ਕੋਹੜਿਆਂ ਦੇ ਕੋਹੜ ਦੂਰ ਹੋਣ ਲੱਗੇ ਸਰ ਵਿੱਚੋਂ, ਹੋ ਗਿਆ ਨਸੀਬ ਜਿਹਨੂੰ ਇਹਦੇ ਇਸ਼ਨਾਨ ਦਾ। ਪੁੱਤਰਾਂ ਦੇ ਫਲ ਲੱਗੇ ਉਹਨਾਂ ਵੇਲਾਂ ਸੁੱਕੀਆਂ ਨੂੰ, ਜਿਹਦੇ ਉੱਤੇ ਸਾਇਆ ਪਿਆ ਇਹਦੇ ਵਰਦਾਨ ਦਾ। ਕੱਟੀ ਗਈ ਚੁਰਾਸੀ ਤੇ ਉਦਾਸੀ ਉਹਦੀ ਦੂਰ ਹੋਈ, ਬਣ ਗਿਆ ਮੁਰੀਦ ਜਿਹੜਾ ਇਸ ਅਸਥਾਨ ਦਾ। ਅੱਠੇ ਪਹਿਰ ਸੰਗਤਾਂ ਲਈ ਲੰਗਰ ਤਿਆਰ ਰਹਿੰਦਾ, ਰੱਜ ਰੱਜ ਛਕੇ ਜੋ ਵੀ ਯਾਤਰੂ ਜਹਾਨ ਦਾ। ਗੁਰੂ ਗਿਆਨ ਨਾਥ ਮਹਾਰਾਜ ਨੇ ਤਪੱਸਿਆ ਦਾ ਜੱਗ ਲਾ ਕੇ ਇੱਥੇ ਜੱਗ ਲਾਇਆ ਕਲਿਆਣ ਦਾ, ਲਾ ਕੇ ਸਮਾਧੀ ਸਾਧੂ ਬੈਠਦੇ ਹਮੇਸ਼ਾ ਇੱਥੇ। ਪਰਬਤਾਂ ਤੇ ਬੈਠ ਸ਼ਿਵ ਜੀ ਸਮਾਧੀ ਜਿਵੇਂ ਮਾਣਦਾ, ਕਣ ਕਣ ਵਿੱਚੋਂ ਰੂਪ ਦਿਸੇ ਭਗਵਾਨ ਜੀ ਦਾ। ਸ਼ਰਧਾ ਦੇ ਨਾਲ ਜਿਹੜਾ ਇਸ ਨੂੰ ਪਛਾਣਦਾ। ਗੁਰੂ ਗਿਆਨਨਾਥ ਦੇ ਬਣਾਏ ਹੋਏ ਮੰਦਰ ਉੱਤੇ ਝੂਲਦਾ ਨਿਸ਼ਾਨ ਸੋਹਣਾ ਤੀਰ ਤੇ ਕਮਾਨ ਦਾ। ਪੂਰਨ ਲਖਾਰੀ ਹੈ ਗਰੀਬੜੀ ਜਿਹੀ ਕਲਮ ਇਹਦੀ, ਕਿਵੇਂ ਵਿਸਥਾਰ ਕਰੇ ਸ਼ਕਤੀ ਮਹਾਨ ਦਾ। ਵਾਲਮੀਕ ਰਿਸ਼ੀ ਜੀ ਦੇ ਸੂਰਬੀਰ ਪੈਰੋਕਾਰੋ, ਕੌਮ ਅੱਜ ਲਈ ਸੁਲਤਾਨਾਂ ਨਾਲ ਟੱਕਰਾ। ਕੌਮ ਦਾ ਬਗੀਚਾ ਜਿਹੜੇ ਚੜੋ ਪੁੱਟੀ ਜਾ ਰਹੇ ਨੇ, ਲਈਆ ਉਹਨਾਂ ਜ਼ੁਲਮੀ ਤੂਫਾਨਾਂ ਨਾਲ ਟੱਕਰਾ। ਕੌਮ ਦਾ ਵਕਾਰ ਅਣਖ ਪੈਰਾਂ ਵਿੱਚ ਰੁਲੀ ਦੇਖ, ਜਰਿਆ ਨੇ ਲਈਆ ਨੇ ਚਟਾਨਾਂ ਨਾਲ ਟੱਕਰਾ। ਭਗਵਾਨ ਵਾਲਮੀਕ ਜੀ ਦਾ ਮੰਦਰ ਬਚਾਉਣ ਦੇ ਲਈ ਸਾਧੂਆਂ ਨੇ ਲਈਆਂ ਨੇ ਸ਼ੈਤਾਨਾਂ ਨਾਲ ਟੱਕਰਾ। ਰਾਜ ਮੱਧ ਵਿੱਚ ਜਿਹੜੇ ਭੁੱਲ ਗਏ ਮਨੁੱਖਤਾ ਨੂੰ, ਦੂਰ ਕਰਨ ਉਹਨਾਂ ਦੀਆਂ ਜ਼ੁਲਮੀ ਉਪਾਧੀਆਂ। ਸ਼ਿਵ ਜੀ ਦੇ ਵਾਂਗ ਰਿਸ਼ੀ ਜਗਤ ਗੁਰੂ ਗਿਆਨਨਾਥ ਜੀ ਨੇ ਜ਼ੁਲਮਾਂ ਦੀ ਜੇਲ੍ਹ ਵਿੱਚ ਲਾ ਲਿਆ ਸਮਾਧੀਆਂ। ਸੀਸ ਤਲੀ ਧਰ ਤੁਰੇ ਜੇਲ੍ਹਾਂ ਨੂੰ ਮਹਾਤਮਾ ਜਾ, ਨਾਲ ਨਾਲ ਤੁਰੇ ਕੁਰਬਾਨੀਆਂ ਦੇ ਕਾਫਲੇ। ਅੱਗੇ ਅੱਗੇ ਲਾੜੇ ਵਾਂਗ ਤੁਰ ਪਏ ਗਿਆਨ ਨਾਥ, ਪਿੱਛੇ ਪਿੱਛੇ ਰੂਹਾਂ ਮਸਤਾਨੀਆਂ ਦੇ ਕਾਫਲੇ। ਸ਼ਗਨਾਂ ਦੇ ਨਾਲ ਸ਼ੇਰੇ ਬਣ ਕੇ ਸ਼ਹਾਦਤਾਂ ਦੇ ਚਾਵਾਂ ਨਾਲ ਤੁਰ ਪਏ ਜਵਾਨੀਆਂ ਦੇ ਕਾਫਲੇ। ਸ਼੍ਰੀ ਵਾਲਮੀਕ ਜੀ ਦਾ ਮੰਦਰ ਬਚਾਉਣ ਦੇ ਲਈ ਕੌਮ ਘੱਲੇ ਸਿਰਾਂ ਦੇ ਦਾਨੀਆਂ ਦੇ ਕਾਫਲੇ। ਕੰਬ ਗਏ ਵਜ਼ੀਰ ਤੇ ਤਰੇਲੀਆ ਆ ਗਈ ਹਾਕਮਾਂ ਨੂੰ, ਕੌਮ ਦੇ ਜਵਾਨਾਂ ਵਿੱਚ ਦੇਖ ਕੇ ਸ਼ੱਕ ਹਰਾਰਤਾਂ। ਸਾਧੂਆਂ ਦਾ ਜੋਸ਼ ਦੇਖ ਕੰਬਿਆ ਜਹਾਨ ਸਾਰਾ। ਮਾਲਾ ਦਿਆਂ ਮਣਕਿਆਂ ਚੋਂ ਫੁੱਟੀਆਂ ਬਗਾਵਤਾਂ। ਪਰ ਅਫਸੋਸ ਕੁਝ ਪੇਸ਼ਾਵਰ ਲੀਡਰਾਂ ਨੇ ਕੌਮ ਦਿਆਂ ਲਾਭਾਂ ਨਾਲ ਕੀਤੀਆਂ ਗਦਾਰੀਆਂ। ਪੰਛੀਆਂ ਦੇ ਵਾਂਗ ਫਸੇ ਲਾਲਚਾਂ ਦੇ ਜਾਲ ਵਿੱਚ, ਕੌਮ ਦੀਆਂ ਭੁੱਲ ਕੇ ਤਮਾਮ ਜ਼ਿੰਮੇਵਾਰੀਆਂ। ਡੀਪੂਆਂ ਤੇ ਕੋਟਿਆਂ ਨੇ ਮੱਤ ਐਸੀ ਮਾਰ ਲਿੱਤੀ, ਕੌਮ ਦਿਆਂ ਪੈਰਾਂ 'ਚ ਵਿਛਾਈਆਂ ਅੰਗਿਆਰੀਆਂ। ਰਿਸ਼ੀ ਵਾਲਮੀਕ ਜੀ ਦੀ ਦੁੱਧਾ ਧੋਤੀ ਆਤਮਾ ਨੂੰ ਕੌਮ ਦੇ ਧਰੋਹੀਆਂ ਹੱਥੀਂ ਛੁਰੀਆਂ ਨੇ ਮਾਰਿਆ। ਇੱਕ ਪਾਸੇ ਵੈਰੀ ਸਰਕਾਰ ਹੈ ਸੀ ਫਿਰਕੂਆਂ ਦੀ, ਨਾਲ ਉਹਦੇ ਰਲੇ ਹੋਏ ਕੌਮ ਦੇ ਗੱਦਾਰ ਨੇ। ਦੂਜੇ ਪਾਸੇ ਕੌਮ ਦੇ ਦੀਵਾਨੇ ਮਸਤਾਨੇ ਸਾਧੂ ਰਿਸ਼ੀ ਵਾਲਮੀਕ ਜੀ ਦੇ ਸੱਚੇ ਪੈਰੋਕਾਰ ਨੇ। ਚੌਧਰਾਂ ਦੇ ਭੁੱਖੇ ਕੁਝ ਕੌਮ ਦੇ ਧਰੋਹੀ ਅੱਜ ਕੌਮ ਦੀਆਂ ਮੰਦਰਾਂ ਦਾ ਮੁੱਲ ਪਏ ਨੇ ਵੱਟਦੇ। ਦੀਪੂਆ ਵਜ਼ੀਰੀਆ ਤੇ ਮੈਂਬਰੀ ਦੇ ਟੁਕੜਿਆਂ ਲਈ ਖੂਨ ਪੀਣੇ ਹਾਕਮਾਂ ਦੇ ਬੂਟ ਪਏ ਨੇ ਚੱਟਦੇ। ਕੌਮ ਦੇ ਕਸਾਈ ਕੌਮੀ ਏਕਤਾ ਦੀ ਲੋੜ ਵੇਲੇ ਕੌਮ ਦੀਆਂ ਔਂਦਰਾਂ ਨੂੰ ਕੈਂਚੀ ਨਾਲ ਕੱਟਦੇ। ਮਾਪਿਆਂ ਦੇ ਵਾਂਗ ਛਾਂ ਮਾਣੀ ਜਿਹੜੇ ਬੂਟੜੇ ਦੀ, ਅੱਜ ਉਸੇ ਬੂਟੜੇ ਨੂੰ ਹੱਥੀਂ ਪਏ ਨੇ ਕੱਟਦੇ। ਪਰ ਲਵ ਕੁਸ਼ ਵਾਂਗ ਜਿੱਤ ਹੋਣੀ ਏ ਦੀਵਾਨਿਆਂ ਦੀ, ਇਸ ਲਈ ਕਿ ਨੇਕੀ ਤੇ ਸੱਚਾਈ ਸਾਡੇ ਵੱਲ ਏ। ਝੰਡਾ ਵਾਲਮੀਕ ਜੀ ਦਾ ਜੁਗੋ ਜੁਗ ਝੁੱਲਣਾ ਏ। ਕੌਮ ਸਾਡੇ ਵੱਲ ਤੇ ਖੁਦਾਈ ਸਾਡੇ ਵੱਲ ਏ। ਮਸਲਾ ਇਹ ਕੰਧ ਦਾ ਜਾਂ ਮਸਲਾ ਸਰਾਂ ਦਾ ਨਹੀਂ, ਮਸਲਾ ਇਹ ਕੌਮ ਦੀਆਂ ਅਣਖਾਂ ਤੇ ਆਨਾਂ ਦਾ। ਰਿਸ਼ੀ ਵਾਲਮੀਕ ਜੀ ਦੇ ਝੰਡੇ ਉੱਤੇ ਝੂਲ ਰਹੇ ਜੋ ਮਸਲਾ ਇਹ ਉਹਨਾਂ ਸੋਹਣੇ ਤੀਰਾਂ ਤੇ ਕਮਾਨਾਂ ਦਾ। ਭੋਜ ਦੇ ਪੱਥਰਾਂ ਤੇ ਲਿਖੀ ਗਈ ਰਮਾਇਣ ਜਿੱਥੇ ਇਹ ਮਸਲਾ ਇਹ ਰਿਸ਼ੀ ਜੀ ਦੇ ਉਹਨਾਂ ਅਸਥਾਨਾਂ ਦਾ। ਦਿਨੋਂ ਦਿਨ ਕੌਮ ਜਿਹੜੀ ਮੌਤ ਵੱਲ ਜਾ ਰਹੀ ਏ, ਇਹ ਮਸਲਾ ਹੈ ਕੌਮ ਦੇ ਕਰੋੜਾਂ ਇਨਸਾਨਾਂ ਦਾ। ਪੂਰਨ ਪ੍ਰਾਣ ਦਿਲੋਂ ਚਾਹੁੰਦੇ ਹੋ ਜੇ ਕੌਮ ਵਿੱਚ, ਸੁੱਤੀ ਹੋਈ ਕੌਮ ਤਾਈਂ ਝੂਣ ਕੇ ਜਗਾ ਦਿਓ। ਤਨ ਮਨ ਧਨ ਤੇ ਜਵਾਨੀਆਂ ਦਾ ਜ਼ੋਰ ਲਾ ਕੇ ਗੁਰੂ ਗਿਆਨਨਾਥ ਜੀ ਤੋਂ ਜੀਵਨ ਘੁਮਾ ਦਿਓ।